ਸੰਗੀਓ, ਸਮਾਧੀਆਂ ਲਾਓ ਤੇ ਆਪਾਂ ਸਾਰੇ ਮਿਲ ਕੇ ਕਰੀਏ ਕੀਰਤਨ। ਚੌਂਕੜੇ ਲਾ ਲਓ ਤੇ ਪਹਿਲਾਂ ਗੁਰੂ ਰਾਮਦਾਸ ਜੀ ਦੀ ਧੁਨੀ ਲਾਈਏ, ਜਿਨ੍ਹਾਂ ਦਾ ਨਾਮ ਲਿਆ ਲੋਕ ਪਰਲੋਕ ਦੇ ਸੁੱਖ ਮਿਲਦੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਜਪੋ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਸੰਗਤ ਜੀ, ਗੁਰੂ ਰਾਮਦਾਸ ਸਦਾ ਹੀ ਧੰਨ ਨੇ। ਸਾਡੇ ਵਿੱਚੋਂ ਦੋ ਚਾਰ ਜਾਣੇ ਨਾ ਵੀ ਕਹਿਣਗੇ, ਉਹ ਤਾਂ ਵੀ ਧੰਨ ਨੇ। ਸੱਚੀ ਗੱਲ ਤੇ ਇਹ ਹੈ, ਜਿਹੜਾ ਗੁਰੂ ਨੂੰ ਧੰਨ ਕਹਿੰਦਾ, ਉਹਦੀ ਆਪਣੀ ਧੰਨ ਧੰਨ ਹੋ ਜਾਂਦੀ ਹੈ। ਜਿਹੜਾ ਗੁਰੂ ਦੀ ਜੈ ਜੈਕਾਰ ਕਰਦਾ, ਉਹਦੀ ਆਪਣੀ ਜੈ ਜੈਕਾਰ ਹੋ ਜਾਂਦੀ ਹੈ। ਇਸ ਲਈ ਕੋਈ ਰਸਨਾ ਵਾਂਝੀ ਨਾ ਰਹੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ
ਰਾਮਦਾਸ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਜਪੋ।
ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਕਹਿ ਦਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਐਸੇ ਗੁਰ ਕੋ ਬਲ ਬਲ ਜਾਈਐ।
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 ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਜਪ ਲੋ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਕਹਿ ਦਿਓ ਗੁਰੂ ਨੂੰ ਧੰਨ
ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ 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 ਜਨ ਆਇਆ।
ਧੰਨ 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 ਜਨ ਆਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ।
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 ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਕਹਿ ਦਿਓ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ,
ਧੰਨ ਗੁਰੂ ਰਾਮਦਾਸ ਜੀ।
ਸਾਧ ਸੰਗਤ ਜੀਓ, ਜਦ ਤੱਕ ਸ਼ਬਦ ਸ਼ੁਰੂ ਹੁੰਦਾ, ਜਿਤਨੇ ਮਾਈ ਭਾਈ ਸਰਵਣ ਕਰ ਰਹੇ ਹੋ, ਸਾਰਾ ਆਪਣਾ ਧਿਆਨ, ਆਪਣਾ ਮਨ ਸ੍ਰੀ ਅੰਮ੍ਰਿਤਸਰ ਸਾਹਿਬ, ਹਰਿਮੰਦਰ ਸਾਹਿਬ ਵੱਲ ਲੈ ਚੱਲੋ। ਕਿਵੇਂ ਆਪਾਂ ਪਰਿਕਰਮਾ ਕਰਦੇ ਹਾਂ, ਅੰਮ੍ਰਿਤ ਸਰੋਵਰ 'ਚ, ਅੰਮ੍ਰਿਤ ਸਰੋਵਰ 'ਚ ਇਸ਼ਨਾਨ ਕਰਦੇ ਹਾਂ, ਦਰਬਾਰ ਸਾਹਿਬ ਅੰਦਰ ਜਾ ਕੇ ਨਮਸਕਾਰਾਂ ਕਰਦੇ ਹਾਂ, ਉਹ ਸਾਰਾ ਆਪਣਾ ਧਿਆਨ ਉਸ ਪਾਸੇ ਲੈ ਚੱਲੋ। ਫਿਰ ਜਿਤਨਾ ਸਮਾਂ ਹੈ, ਹੋਰ ਆਨੰਦ ਆਵੇਗਾ। ਬੈਠੇ ਇੱਥੇ ਆ ਅਪਰਾ ਪਰਵਾਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ। ਆਓ ਸ਼ਬਦ ਸਰਵਣ ਕਰੋ ਜੀ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਬੂਝਤਾ। ਕੌਣ ਕਹਿ ਰਿਹਾ ਹੈ? ਗੁਰੂ ਰਾਮਦਾਸ ਮਹਾਰਾਜ। ਹੈ ਦਾਤਾ ਜੀ, ਤੁਸੀਂ ਇੰਨੀ ਗੱਲ ਕਿਉਂ ਕਹਿੰਦੇ ਹੋ? ਸੰਗਤ ਜੀ, ਕੁਝ ਬੀਤਿਆ ਸਮਾਂ ਯਾਦ ਆ ਗਿਆ, ਚੁੱਕੀ ਕਲਮ ਤੇ ਉਸ ਸਮੇਂ ਨੂੰ ਯਾਦ ਕਰਕੇ ਲਿਖੀ ਜਾਂਦੇ ਨੇ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਬੇਸ਼ੱਕ ਅੱਜ ਰਾਜੇ ਮਹਾਰਾਜੇ ਝੁਕਦੇ ਨੇ। ਜਿਹੜਾ ਮੇਰਾ ਹਾਲ ਸੀ ਉਹ ਤੇ ਤੂੰ ਜਾਣਦਾ ਹੀ। ਕਿਹੜਾ ਹਾਲ ਸੀ? ਸਿਰ ਤੋਂ ਮਾਂ-ਬਾਪ ਦਾ ਛਾਇਆ ਉੱਠ ਗਿਆ। ਰਿਸ਼ਤੇਦਾਰ ਕਹਿੰਦੇ, ਜੇਠਿਆ ਤੂੰ ਤਾਂ ਯਤੀਮ ਹੋ ਗਿਆ, ਤੈਨੂੰ ਕੌਣ ਸਾਂਭੇ? ਸੰਗਤ ਜੀ, 7 ਸਾਲ ਦੀ ਉਮਰ, ਸਿਰ ਤੇ ਚੁੱਕੀ ਹੋਈ ਏ ਟੋਕਰੀ। ਗੁਰੂ ਰਾਮਦਾਸ ਜੀ ਗਲੀਆਂ 'ਚ ਛੋਲੇ ਵੇਚਦੇ ਫਿਰਦੇ, ਛੋਲੇ ਲੈ ਲਓ, ਛੋਲੇ ਲੈ ਲਓ। ਕੋਈ ਕਹਿੰਦਾ ਤੇਰੇ ਛੋਲੇ ਕੱਚੇ ਨੇ, ਕੋਈ ਕਹਿੰਦਾ ਤੈਨੂੰ ਬੋਲਣ ਦੀ ਜਾਚ ਨਹੀਂ। ਕਿੰਨੇ ਸਾਲ ਵੇਚਦੇ ਰਹੇ ਛੋਲੇ, ਅੱਜ ਨਾਨੀ ਆਪਣੇ ਪਿੰਡ ਬਾਸਰਕੇ ਲੈ ਗਈ। ਉੱਥੇ ਵੀ ਕਈ ਸਾਲ ਮਹਾਰਾਜ ਜੀ ਨੇ ਛੋਲੇ ਹੀ ਵੇਚੇ। ਇੱਕ ਦਿਨ ਚੁਰਸਤੇ ਵਿੱਚ ਛਾਬੀ ਲਾ ਕੇ ਖਲੋਤੇ ਨੇ, ਸਾਧੂ ਆ ਗਏ। ਜੇਠਿਆ, ਸਾਨੂੰ ਭੁੱਖ ਲੱਗੀ, ਸਾਡੇ ਕੋਲ ਪੈਸੇ ਨਹੀਂ, ਸਾਨੂੰ ਖਵਾਏਗਾ? ਭਾਵਨਾ ਬਣਾਓ, ਕੀਰਤਨ ਵਿੱਚੋਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੋ। ਛੋਟੀ ਉਮਰ ਹੈ, 7 ਕੁ ਸਾਲ ਦੀ, ਤੇ ਚੌਂਕ ਵਿੱਚ ਖੜੇ ਛੋਲੇ ਵੇਚਦੇ।
ਪੈਸੇ ਨਹੀਂ ਸਾਡੇ ਕੋਲ, ਸਾਨੂੰ ਖਵਾਏਗਾ? ਅਸੀਂ ਤੈਨੂੰ ਅਸੀਸਾਂ ਬਹੁਤ ਦੇਵਾਂਗੇ। ਬੁੱਕ ਭਰ ਭਰ ਕੇ ਨਾ ਸਾਧੂਆਂ ਦੀ ਝੋਲੀ 'ਚ ਪਾਈ। ਇੱਕ ਵਿੱਚੋਂ ਬੋਲਿਆ, ਹੱਥ ਤੇਰੇ ਛੋਟੇ ਨੇ ਤੇ ਭੁੱਖ ਸਾਨੂੰ ਬਹੁਤ ਲੱਗੀ ਹੈ। ਫਿਰ ਤੇ ਟੋਕਰੀ ਚੁੱਕੀ ਤੇ ਚੁੱਕ ਕੇ ਨਾ ਟੋਕਰੀ ਸਾਧੂਆਂ ਦੀ ਝੋਲੀ 'ਚੋਂ ਲੁਟਾਈ ਜਾਂਦੇ ਨੇ।